ਇੱਕ ਓਅੰਕਾਰ ਸਤਿਗੁਰ ਪ੍ਰਸਾਦਿ। ਦੇਵਗੰਧਾਰੀ ਮਹੱਲਾ ਪੰਜਵਾਂ। ਅਪਨੇ ਸਤਿਗੁਰ ਪਹਿ ਬਿਨਉ ਕਹਿਆ, ਭਏ ਕ੍ਰਿਪਾਲ ਦਇਆਲ ਦੁਖ ਭੰਜਨ, ਮੇਰਾ ਸਗਲ ਅੰਦੇਸਰਾ ਗਿਆ। ਰਹਾਉ। ਅਪਨੇ ਸਤਿਗੁਰ ਪਹਿ ਬਿਨਉ ਕਹਿਆ। ਪੰਜਵੇਂ ਸਤਿਗੁਰੂ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਰਾਗ ਦੇਵਗੰਧਾਰੀ ਦੇ ਵਿੱਚ ਅੰਗ 533 ਦੇ ਉੱਪਰ ਕਿਰਪਾ ਕਰਦੇ ਹਨ ਕਿ ਅਸੀਂ ਆਪਣੇ ਸਤਿਗੁਰੂ ਪਾਤਸ਼ਾਹ ਜੀਆਂ ਦੇ ਚਰਨਾਂ ਦੇ ਵਿੱਚ ਅਰਦਾਸ, ਬੇਨਤੀ, ਜੋਦੜੀ, ਫਰਿਆਦ ਕਰਨੀ ਕੀਤੀ ਹੈ। ਕਹਿੰਦੇ, ਭਏ ਕ੍ਰਿਪਾਲ ਦਇਆਲ ਦੁਖ ਭੰਜਨ, ਮੇਰਾ ਸਗਲ ਅੰਦੇਸਰਾ ਗਿਆ। ਰਹਾਉ। ਭਏ ਕ੍ਰਿਪਾਲ ਦਇਆਲ ਦੁਖ ਭੰਜਨ, ਦੁੱਖਾਂ ਦਾ ਭੰਜਨ ਕਰਨੇ ਵਾਲੇ ਅਕਾਲ ਪੁਰਖ ਵਾਹਿਗੁਰੂ ਜੀ ਸਾਡੇ ਤੇ ਦਿਆਲੂ ਕਿਰਪਾਲੂ ਹੋਏ। ਔਰ ਪਾਤਸ਼ਾਹ ਕਹਿੰਦੇ, ਮੇਰਾ ਸਗਲ ਅੰਦੇਸਰਾ ਗਿਆ, ਅਰਥਾਤ ਕਿ ਮੇਰੇ ਅੰਦਰ ਦਾ ਸਾਰਾ ਅੰਦੇਸਾ, ਅਰਥਾਤ ਚਿੰਤਾ ਜਾਂ ਫਿਕਰ, ਝੋਰਾ ਜਾਂ ਤੋਖਲਾ ਆਦਿ ਜਾਂਦਾ ਰਿਹਾ। ਸੋ ਰਹਾਉ ਅਰਥਾਤ ਵਿਸ਼ਰਾਮ ਦੇ ਕੇ ਅੱਗੋਂ ਆਪਣੇ ਬਚਨ ਦੇ ਪਹਿਲੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ, ਹਮ ਪਾਪੀ ਪਾਖੰਡੀ ਲੋਭੀ, ਹਮਰਾ ਗੁਣ ਅਵਗੁਣ ਸਭ ਸਹਿਆ। ਕਰ ਮਸਤਕ ਧਾਰ ਸਾਜ ਨਿਵਾਜੇ, ਮੋਏ ਦੁਸ਼ਟ ਜੋ ਖਇਆ। ਹਮ ਪਾਪੀ ਪਾਖੰਡੀ ਲੋਭੀ, ਅਰਥਾਤ ਕਿ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਿਰਪਾ ਕਰਦੇ ਹਨ ਕਿ ਹੇ ਅਕਾਲ ਪੁਰਖ ਵਾਹਿਗੁਰੂ ਜੀ, ਅਸੀਂ ਪਾਪੀ ਹਾਂ, ਅਸੀਂ ਪਾਖੰਡੀ ਹਾਂ, ਅਸੀਂ ਲੋਭੀ ਹਾਂ, ਪਰੰਤੂ ਫੇਰ ਵੀ ਮਹਾਰਾਜ ਕਹਿੰਦੇ, ਇਸ ਦੇ ਬਾਵਜੂਦ ਵੀ ਹਮਰਾ ਗੁਣ ਅਵਗੁਣ ਸਭ ਸਹਿਆ। ਹੇ ਅਕਾਲ ਪੁਰਖ ਵਾਹਿਗੁਰੂ ਜੀ, ਤੁਸੀਂ ਸਾਡਾ ਹਰ ਚੰਗਾ ਮਾੜਾ ਗੁਣ, ਭਾਵ ਗੁਣਾਂ ਦੇ ਨਾਲ ਨਾਲ ਔਗੁਣਾਂ ਨੂੰ ਵੀ ਸਹਿਣਾ ਕੀਤਾ ਹੈ, ਨੇਕੀਆਂ ਦੇ ਨਾਲ ਨਾਲ ਸਾਡੀਆਂ ਬਦੀਆਂ ਨੂੰ ਵੀ ਸਹਾਰਨਾ ਕੀਤਾ ਹੈ ਤੁਸੀਂ। ਕਹਿੰਦੇ, ਕਰ ਮਸਤਕ ਧਾਰ ਸਾਜ ਨਿਵਾਜੇ, ਮੋਏ ਦੁਸ਼ਟ ਜੋ ਖਇਆ। ਕਰ ਮਸਤਕ ਧਾਰ, ਅਰਥਾਤ ਕਿ ਹੇ ਅਕਾਲ ਪੁਰਖ ਵਾਹਿਗੁਰੂ ਜੀ, ਤੁਸੀਂ ਸਾਡੇ ਮਸਤਕ ਦੇ ਉੱਪਰ ਆਪਣਾ ਕਰ ਅਰਥਾਤ ਹੱਥ ਧਾਰਨ ਕਰਕੇ, ਸਾਡੇ ਮੱਥੇ ਦੇ ਉੱਪਰ ਆਪਣਾ ਪਵਿੱਤਰ ਹੱਥ ਰੱਖ ਕੇ, ਸਾਜ ਨਿਵਾਜੇ ਅਰਥਾਤ ਕਿ ਸਾਨੂੰ ਸਾਜ ਕੇ ਨਿਵਾਜਣਾ ਕੀਤਾ ਹੈ, ਸਾਨੂੰ ਪੈਦਾ ਕਰਕੇ ਮਾਣ ਬਖਸ਼ਣਾ ਕੀਤਾ ਹੈ। ਔਰ ਮਹਾਰਾਜ ਕਹਿੰਦੇ, ਮੋਏ ਦੁਸ਼ਟ ਜੋ ਖਇਆ, ਅਰਥਾਤ ਕਿ ਜਿਹੜੇ ਵਿਕਾਰਾਂ ਰੂਪੀ ਦੁਸ਼ਟ ਸਾਡਾ ਖਇਆ ਅਰਥਾਤ ਨਾਸ਼ ਕਰਦੇ ਸਨ, ਉਹ ਮੋਏ ਅਰਥਾਤ ਮਰ ਗਏ। ਸੋ ਅੱਗੋਂ ਆਪਣੇ ਬਚਨ ਦੇ ਦੂਸਰੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ, ਪਰ ਉਪਕਾਰੀ ਸਰਬ ਸਧਾਰੀ ਸਫਲ ਦਰਸ਼ਨ ਸਹਜਇਆ। ਕਹੋ ਨਾਨਕ ਨਿਰਗੁਣ ਕੋ ਦਾਤਾ ਚਰਨ ਕਮਲ ਉਰ ਧਰਿਆ।
ਪਰਉਪਕਾਰੀ ਸਰਬ ਸਧਾਰੀ, ਅਰਥਾਤ ਕਿ ਉਹ ਅਕਾਲ ਪੁਰਖ ਵਾਹਿਗੁਰੂ ਜੀ ਪਰਉਪਕਾਰ ਕਰਨੇ ਵਾਲੇ ਨੇ, ਨਿਰਸੁਆਰਥ ਭਲਾ ਕਰਨੇ ਵਾਲੇ ਨੇ ਸਾਡਾ ਜੀਵਾਂ ਦਾ। ਔਰ ਸਰਬ ਸਧਾਰੀ ਅਰਥਾਤ ਕਿ ਸਾਨੂੰ ਸਾਰਿਆਂ ਨੂੰ ਸਹਿਤ ਆਧਾਰ ਦੇ ਕਰਨੇ ਵਾਲੇ ਨੇ, ਆਸਰਾ ਬਖਸ਼ਣ ਵਾਲੇ ਨੇ। ਕਹਿੰਦੇ ਸਫਲ ਦਰਸ਼ਨ ਸਹਜਇਆ, ਅਰਥਾਤ ਕਿ ਸਹਿਜ ਸੁਭਾਅ ਹੀ ਸੁਤੇ ਸਿੱਧ ਹੀ ਸਾਨੂੰ ਪਾਤਸ਼ਾਹ ਨੇ ਆਪਣੇ ਸਫਲ ਦਰਸ਼ਨਾਂ ਦੀ ਦਾਤ ਬਖਸ਼ੀ ਹੈ ਕਿ ਪਾਤਸ਼ਾਹ ਦਾ ਦਰਸ਼ਨ ਕੀਤਿਆਂ ਹੀ ਸਾਨੂੰ ਫਲਾਂ ਦੀ ਪ੍ਰਾਪਤੀ ਹੋ ਗਈ। ਕਹਿੰਦੇ ਕਹੋ ਨਾਨਕ ਨਿਰਗੁਣ ਕੋ ਦਾਤਾ ਚਰਨ ਕਮਲ ਉਰ ਧਰਿਆ। ਕਹੋ ਨਾਨਕ ਨਿਰਗੁਣ ਕੋ ਦਾਤਾ, ਕਹਿੰਦੇ ਨੇ ਪੰਜਵੇਂ ਨਾਨਕ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਿ ਉਹ ਅਕਾਲ ਪੁਰਖ ਵਾਹਿਗੁਰੂ ਜੀ ਸਾਡੇ ਵਰਗੇ ਨਿਰਗੁਣਾਂ ਦਾ ਵੀ ਦਾਤਾ ਹੈ, ਗੁਣਾਂ ਤੋਂ ਵਿਹੂਣਿਆਂ ਦਾ ਵੀ ਦਾਤਾ ਹੈ। ਕਹਿੰਦੇ ਚਰਨ ਕਮਲ ਉਰ ਧਰਿਆ, ਅਰਥਾਤ ਕਿ ਅਸੀਂ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੇ ਕਮਲ ਦੇ ਫੁੱਲਾਂ ਵਰਗੇ ਚਰਨਾਂ ਨੂੰ ਆਪਣੇ ਉਰ ਦੇ ਵਿੱਚ ਧਾਰਨ ਕਰਨਾ ਕੀਤਾ, ਹਿਰਦੇ ਦੇ ਵਿੱਚ ਟਿਕਾਉਣਾ ਕੀਤਾ ਹੈ ਜੀ। ਦੇਵਗੰਧਾਰੀ ਮਹੱਲਾ ਪੰਜਵਾਂ। ਅਨਾਥ ਨਾਥ ਪ੍ਰਭ ਹਮਾਰੇ, ਸਰਨ ਆਇਓ ਰਾਖਨਹਾਰੇ। ਰਹਾਉ। ਅਨਾਥ ਨਾਥ ਪ੍ਰਭ ਹਮਾਰੇ, ਅਰਥਾਤ ਕਿ ਹੇ ਅਨਾਥਾਂ ਦੇ ਨਾਥ, ਨਿਖਸਮਿਆਂ ਦੇ ਖਸਮ, ਸਾਡੇ ਪ੍ਰਭੂ ਜੀ, ਸਾਡੇ ਸੁਆਮੀ ਜੀ, ਸਾਡੇ ਮਾਲਕ ਜੀ। ਮਹਾਰਾਜ ਕਹਿੰਦੇ ਸਰਨ ਆਇਓ ਰਾਖਨਹਾਰੇ। ਰਹਾਉ। ਹੇ ਰੱਖਣਹਾਰ ਰੱਖਿਅਕ ਪਰਮੇਸ਼ਰ ਜੀ, ਅਸੀਂ ਤੁਹਾਡੀ ਸ਼ਰਨ ਦੇ ਵਿੱਚ ਆਏ ਹਾਂ, ਤੁਹਾਡੇ ਚਰਨਾਂ ਦੀ ਓਟ ਦੇ ਵਿੱਚ ਪਏ ਹਾਂ। ਸੋ ਰਹਾਉ ਅਰਥਾਤ ਵਿਸ਼ਰਾਮ ਦੇ ਕੇ ਅੱਗੋਂ ਆਪਣੇ ਬਚਨ ਦੇ ਪਹਿਲੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਨੇ। ਕਹਿੰਦੇ ਸਰਬ ਪਾਖ ਰਾਖ ਮੁਰਾਰੇ, ਆਗੈ ਪਾਛੈ ਅੰਤੀ ਵਾਰੇ। ਸਰਬ ਪਾਖ ਰਾਖ ਮੁਰਾਰੇ, ਅਰਥਾਤ ਕਿ ਹੇ ਮੁਰਾਰ, ਅਰਥਾਤ ਮੁਰ ਅਰ ਭਾਵ ਮੁਰ ਰਾਖਸ਼ ਦੇ ਵੈਰੀ ਭਾਵ ਕ੍ਰਿਸ਼ਨ ਭਾਵ ਹੇ ਅਕਾਲ ਪੁਰਖ ਵਾਹਿਗੁਰੂ ਜੀ, ਸਾਨੂੰ ਸਾਰੇ ਪੱਖਾਂ ਤੋਂ ਬਚਾ ਕੇ ਰੱਖੋ, ਸਾਨੂੰ ਸਾਰੇ ਪਾਸਿਆਂ ਤੋਂ ਬਚਾ ਕੇ ਰੱਖੋ। ਕਹਿੰਦੇ ਆਗੈ ਪਾਛੈ ਅੰਤੀ ਵਾਰੇ। ਆਗੈ ਅਰਥਾਤ ਆਉਣ ਵਾਲੇ ਸਮੇਂ ਦੇ ਵਿੱਚ ਜਾਂ ਆਉਣ ਵਾਲੇ ਪਰਲੋਕ ਦੇ ਪੰਧ ਦੇ ਵਿੱਚ ਵੀ ਸਾਨੂੰ ਬਚਾ ਕੇ ਰੱਖਿਓ। ਪਾਛੈ ਅਰਥਾਤ ਪੂਰਬਲੇ ਅਤੀਤ ਦੇ ਵਿੱਚ ਕੀਤੇ ਹੋਏ ਪਾਪ ਕਰਮਾਂ ਤੋਂ ਜਾਂ ਪਿਛਲੇ ਜਨਮਾਂ ਦੇ ਵਿੱਚ ਕੀਤੇ ਹੋਏ ਪਾਪ ਕਰਮਾਂ ਦੇ ਅਸਰ ਤੋਂ ਬਚਾ ਕੇ ਰੱਖੋ ਸਾਨੂੰ। ਔਰ ਅੰਤੀ ਵਾਰੇ ਅਰਥਾਤ ਕਿ ਮਰਨ ਸਮੇਂ ਜਮਦੂਤਾਂ ਦੇ ਭੈ ਤੋਂ ਬਚਾ ਕੇ ਰੱਖੋ ਸਾਨੂੰ ਜੀ। ਸੋ ਅੱਗੋਂ ਆਪਣੇ ਬਚਨ ਦੇ ਦੂਸਰੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਜਬ ਚਿਤਵਉ ਤਬ ਤੁਹਾਰੇ, ਉਨ ਸਮਾਰ ਮੇਰਾ ਮਨ ਸੁਧਾਰੇ। ਜਬ ਚਿਤਵਉ ਤਬ ਤੁਹਾਰੇ, ਅਰਥਾਤ ਕਿ ਹੇ ਅਕਾਲ ਪੁਰਖ ਵਾਹਿਗੁਰੂ ਜੀ, ਅਸੀਂ ਤਾਂ ਜਦੋਂ ਵੀ ਚੇਤੇ ਕਰਦੇ ਹਾਂ, ਕੇਵਲ ਤੇ ਕੇਵਲ ਤੁਹਾਡੇ ਗੁਣਾਂ ਨੂੰ ਹੀ ਚੇਤੇ ਕਰਦੇ ਹਾਂ। ਕਹਿੰਦੇ, ਓਨ ਸਮਾਰ ਮੇਰਾ ਮਨ ਸੁਧਾਰੇ, ਤੇ ਉਹਨਾਂ ਨੂੰ ਅਰਥਾਤ ਤੁਹਾਡੇ ਗੁਣਾਂ ਨੂੰ ਚੇਤੇ ਕਰਕੇ ਮੇਰਾ ਮਨ ਸੁਧਾਰੇ, ਅਰਥਾਤ ਕਿ ਮੇਰਾ ਮਨ ਸਹਿਤ ਆਧਾਰ ਦੇ ਹੋ ਜਾਂਦਾ, ਆਸਰਾ ਸਹਿਤ ਹੋ ਜਾਂਦਾ ਹੈ। ਸੋ ਅੱਗੋਂ ਆਪਣੇ ਬਚਨ ਦੇ ਤੀਸਰੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ, ਸੁਨ ਗਾਵੋ ਗੁਰ ਬਚਨਾਰੇ, ਬਲ ਬਲ ਜਾਉ ਸਾਧ ਦਰਸਾਰੇ। ਸੁਨ ਗਾਵੋ ਗੁਰ ਬਚਨਾਰੇ, ਅਰਥਾਤ ਕਿ ਅਸੀਂ ਗੁਰੂ ਮਹਾਰਾਜ ਜੀਆਂ ਦੇ ਬਚਨਾਂ ਨੂੰ ਸੁਣ ਸੁਣ ਕੇ ਗਾਉਣਾ ਕਰਦੇ ਹਾਂ। ਕਹਿੰਦੇ, ਬਲ ਬਲ ਜਾਉ ਸਾਧ ਦਰਸਾਰੇ, ਅਰਥਾਤ ਕਿ ਅਸੀਂ ਸਾਧ ਸਤਿਗੁਰੂ ਦੇ ਦਰਸ਼ਨਾਂ ਤੋਂ ਬਲਿਹਾਰ ਬਲਿਹਾਰ ਜਾਂਦੇ ਹਾਂ, ਵਾਰਨੇ ਕੁਰਬਾਨ ਜਾਂਦੇ ਹਾਂ, ਸਦਕੇ ਜਾਂਦੇ ਹਾਂ। ਸੋ ਅੱਗੋਂ ਆਪਣੇ ਬਚਨ ਦੇ ਚੌਥੇ ਚਰਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ, ਮਨ ਮਹਿ ਰਾਖੋ ਏਕ ਅਸਾਰੇ, ਨਾਨਕ ਪ੍ਰਭ ਮੇਰੇ ਕਰਨਹਾਰੇ। ਮਨ ਮਹਿ ਰਾਖੋ ਏਕ ਅਸਾਰੇ, ਅਰਥਾਤ ਕਿ ਹੇ ਅਕਾਲ ਪੁਰਖ ਵਾਹਿਗੁਰੂ ਜੀ, ਅਸੀਂ ਆਪਣੇ ਮਨ ਦੇ ਵਿੱਚ ਕੇਵਲ ਤੇ ਕੇਵਲ ਇੱਕ ਤੁਹਾਡੀ ਆਸ ਹੀ ਰੱਖਦੇ ਹਾਂ। ਕਹਿੰਦੇ, ਨਾਨਕ ਪ੍ਰਭ ਮੇਰੇ ਕਰਨਹਾਰੇ। ਪੰਜਵੇਂ ਨਾਨਕ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਿਰਪਾ ਕਰਦੇ ਹਨ ਕਿ ਹੇ ਮੇਰੇ ਪ੍ਰਭੂ ਜੀ, ਸੁਆਮੀ ਜੀ, ਮਾਲਕ ਜੀ, ਹੇ ਮੇਰੇ ਕਰਨਹਾਰ ਪਰਮੇਸ਼ਰ ਜੀ, ਅਸੀਂ ਕੇਵਲ ਤੇ ਕੇਵਲ ਇੱਕ ਤੁਹਾਡੀ ਆਸ ਹੀ ਮਨ ਦੇ ਵਿੱਚ ਰੱਖਦੇ ਹਾਂ। ਦੇਵਗੰਧਾਰੀ ਮਹੱਲਾ ਪੰਜਵਾਂ। ਪ੍ਰਭ ਇਹੈ ਮਨੋਰਥ ਮੇਰਾ, ਕ੍ਰਿਪਾ ਨਿਧਾਨ ਦਇਆਲ ਮੋਹਿ ਦੀਜੈ ਕਰ ਸੰਤਨ ਕਾ ਚੇਰਾ। ਰਹਾਉ। ਪ੍ਰਭ ਇਹੈ ਮਨੋਰਥ ਮੇਰਾ, ਅਰਥਾਤ ਕਿ ਹੇ ਪ੍ਰਭੂ ਜੀ, ਹੇ ਮਾਲਕ ਜੀ, ਸੁਆਮੀ ਜੀ, ਸਾਡੇ ਜੀਵਨ ਦਾ ਮਨੋਰਥ, ਏਮ ਜਾਂ ਲਕਸ਼ ਕੇਵਲ ਇਹੀ ਹੈ। ਕਿਹੜਾ? ਕਹਿੰਦੇ, ਕਿਰਪਾ ਨਿਧਾਨ ਦਇਆਲ ਮੋਹਿ ਦੀਜੈ ਕਰ ਸੰਤਨ ਕਾ ਚੇਰਾ।
ਰਹਾਉ। ਕਿਰਪਾ ਨਿਧਾਨ ਦਇਆਲ ਮੋਹਿ, ਅਰਥਾਤ ਕਿ ਹੇ ਕਿਰਪਾ ਦੇ ਖਜ਼ਾਨੇ, ਹੇ ਦਇਆ ਦੇ ਘਰ ਪਰਮੇਸ਼ਰ ਜੀ, ਮੈਨੂੰ ਦੀਜੈ ਕਰ ਸੰਤਨ ਕਾ ਚੇਰਾ, ਅਰਥਾਤ ਕਿ ਆਪਣੇ ਸੰਤਾਂ ਦਾ ਚੇਲਾ ਕਰ ਦੇਵੋ ਜੀ, ਮੈਨੂੰ ਆਪਣੇ ਸਾਧੂਆਂ ਦਾ ਦਾਸਰਾ ਬਣਾ ਦੇਵੋ ਜੀ। ਸੋ ਰਹਾਉ ਅਰਥਾਤ ਵਿਸ਼ਰਾਮ ਦੇ ਕੇ ਅੱਗੋਂ ਆਪਣੇ ਬਚਨ ਦੇ ਪਹਿਲੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ, ਪ੍ਰਾਤਹ ਕਾਲ ਲਾਗੋ ਜਨ ਚਰਨੀ, ਨਿਸ ਬਾਸੁਰ ਦਰਸ ਪਾਵੋ। ਤਨ ਮਨ ਅਰਪ ਕਰੋ ਜਨ ਸੇਵਾ, ਰਸਨਾ ਹਰ ਗੁਣ ਗਾਵੋ। ਪ੍ਰਾਤਹ ਕਾਲ ਲਾਗੋ ਜਨ ਚਰਨੀ, ਅਰਥਾਤ ਕਿ ਪ੍ਰਾਤਹ ਕਾਲ ਭਾਵ ਅੰਮ੍ਰਿਤ ਵੇਲੇ, ਪਹੁ ਉਠਾਲੇ, ਸਵੇਰੇ ਸਵੇਰੇ ਉੱਠ ਕੇ ਮਹਾਰਾਜ ਕਹਿੰਦਾ, ਮੈਂ ਤੁਹਾਡੇ ਜਨਾਂ ਦੇ ਚਰਨੀਂ ਲੱਗਣਾ ਕਰਾਂ, ਤੁਹਾਡੇ ਦਾਸਾਂ ਦੇ ਪੈਰੀਂ ਪੈਣਾ ਕਰਾਂ। ਔਰ ਮਹਾਰਾਜ ਕਹਿੰਦੇ, ਨਿਸ ਬਾਸੁਰ ਦਰਸ ਪਾਵੋ। ਨਿਸ ਅਰਥਾਤ ਰਾਤ ਵੀ ਤੇ ਬਾਸੁਰ ਅਰਥਾਤ ਦਿਨੇ ਵੀ ਮੈਂ ਤੁਹਾਡੇ ਸਾਧੂਆਂ ਦਾ ਦਰਸ਼ਨ ਪਾਉਂਦਾ ਹੀ ਰਹਾਂ, ਤੁਹਾਡੇ ਜਨਾਂ ਦਾ, ਤੁਹਾਡੇ ਦਾਸਾਂ ਦਾ ਦਰਸ਼ਨ ਕਰਦਾ ਹੀ ਰਹਾਂ। ਪਾਤਸ਼ਾਹ ਜੀ, ਐਸੀ ਕਿਰਪਾ ਕਰੋ ਮੇਰੇ ਤੇ। ਕਹਿੰਦੇ, ਤਨ ਮਨ ਅਰਪ ਕਰੋ ਜਨ ਸੇਵਾ, ਰਸਨਾ ਹਰ ਗੁਣ ਗਾਵੋ। ਤਨ ਮਨ ਅਰਪ ਕਰੋ ਜਨ ਸੇਵਾ, ਮੈਂ ਆਪਣਾ ਤਨ ਔਰ ਮਨ ਤੁਹਾਡੇ ਦਾਸਾਂ ਨੂੰ, ਤੁਹਾਡੇ ਸਾਧੂਆਂ ਨੂੰ ਅਰਪਣ ਕਰਕੇ ਤੁਹਾਡੇ ਜਨਾਂ ਦੀ, ਤੁਹਾਡੇ ਦਾਸਾਂ ਦੀ ਸੇਵਾ ਕਰਦਾ ਹੀ ਰਹਾਂ ਮਹਾਰਾਜ ਜੀ। ਔਰ ਮਹਾਰਾਜ ਕਹਿੰਦੇ, ਰਸਨਾ ਹਰ ਗੁਣ ਗਾਵੋ, ਤੇ ਆਪਣੀ ਰਸਨਾ ਦੇ ਨਾਲ, ਜੀਭਾ ਦੇ ਨਾਲ ਹਰੀ ਜੀ ਤੁਹਾਡੇ ਗੁਣਾਂ ਨੂੰ ਗਾਉਂਦਾ ਹੀ ਰਹਾਂ। ਸੋ ਅੱਗੋਂ ਆਪਣੇ ਬਚਨ ਦੇ ਦੂਸਰੇ ਚਰਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ, ਸਾਸ ਸਾਸ ਸਿਮਰੋ ਪ੍ਰਭ ਆਪਣਾ, ਸੰਤ ਸੰਗ ਨਿਤ ਰਹੀਐ। ਏਕ ਆਧਾਰ ਨਾਮ ਧਨ ਮੋਰਾ, ਅਨੰਦ ਨਾਨਕ ਇਹੋ ਲਹੀਐ। ਸਾਸ ਸਾਸ ਸਿਮਰੋ ਪ੍ਰਭ ਆਪਣਾ। ਹੇ ਅਕਾਲ ਪੁਰਖ ਵਾਹਿਗੁਰੂ ਜੀ, ਸਾਡੇ ਤੇ ਐਸੀ ਕਿਰਪਾ ਕਰੋ ਕਿ ਅਸੀਂ ਸਵਾਸ ਸਵਾਸ ਆਪਣੇ ਪ੍ਰਭੂ ਨੂੰ, ਆਪਣੇ ਸੁਆਮੀ ਮਾਲਕ ਨੂੰ ਸਿਮਰਦੇ ਹੀ ਰਹੀਏ, ਚੇਤੇ ਕਰਦੇ ਹੀ ਰਹੀਏ। ਅਤੇ ਮਹਾਰਾਜ ਹੋਰ ਕਿਰਪਾ ਕਰੋ ਸਾਡੇ ਤੇ ਕਿਹੜੀ? ਕਹਿੰਦੇ, ਸੰਤ ਸੰਗ ਨਿਤ ਰਹੀਐ, ਨਿਤ ਹੀ ਸਦਾ ਹੀ ਤੁਹਾਡੇ ਸੰਤਾਂ ਦੇ ਸੰਗ ਅਸੀਂ ਰਹਿਣਾ ਕਰੀਏ। ਕਹਿੰਦੇ, ਏਕ ਆਧਾਰ ਨਾਮ ਧਨ ਮੋਰਾ, ਅਨੰਦ ਨਾਨਕ ਇਹੋ ਲਹੀਐ। ਏਕ ਆਧਾਰ ਨਾਮ ਧਨ ਮੋਰਾ, ਇੱਕ ਤੁਹਾਡਾ ਨਾਮ ਹੀ ਪਾਤਸ਼ਾਹ ਜੀ ਸਾਡਾ ਆਧਾਰ ਬਣ ਜਾਵੇ, ਸਾਡਾ ਓਟ ਆਸਰਾ ਬਣ ਜਾਵੇ। ਅਨੰਦ ਨਾਨਕ ਇਹੋ ਲਹੀਐ, ਅਰਥਾਤ ਕਿ ਪੰਜਵੇਂ ਨਾਨਕ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਿਰਪਾ ਕਰਦੇ ਹਨ ਕਿ ਅਸੀਂ ਕੇਵਲ ਤੇ ਕੇਵਲ ਇਸੇ ਦੇ ਵਿੱਚੋਂ ਹੀ ਆਨੰਦ ਨੂੰ ਲੱਭਣਾ ਕਰੀਏ, ਤੁਹਾਡੇ ਨਾਮ ਧਨ ਦੇ ਵਿੱਚੋਂ ਹੀ ਅਸੀਂ ਖੁਸ਼ੀਆਂ ਖੇੜਿਆਂ ਨੂੰ ਲੱਭਣਾ ਕਰੀਏ ਜੀ। ਰਾਗ ਦੇਵਗੰਧਾਰੀ ਮਹੱਲਾ ਪੰਜਵਾਂ ਘਰ ਤੀਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਮੀਤਾ ਐਸੇ ਹਰਿ ਜੀਉ ਪਾਏ, ਛੋਡਿ ਨ ਜਾਈ ਸਦ ਹੀ ਸੰਗੇ, ਅਨਦਿਨ ਗੁਰ ਮਿਲ ਗਾਏ। ਰਹਾਉ। ਮੀਤਾ ਐਸੇ ਹਰਿ ਜੀਉ ਪਾਏ। ਧੰਨ ਗੁਰੂ ਅਰਜਨ ਦੇਵ ਮਹਾਰਾਜ ਕਿਰਪਾ ਕਰਦੇ ਹਨ ਕਿ ਹੇ ਮੇਰੇ ਮਿੱਤਰ, ਹੁਣ ਅਸੀਂ ਇਹੋ ਜਿਹੇ ਹਰੀ ਜੀਆਂ ਨੂੰ ਪਾਉਣਾ ਕੀਤਾ ਹੈ। ਕਿਸ ਤਰ੍ਹਾਂ ਦੇ? ਕਹਿੰਦੇ, ਛੋਡਿ ਨ ਜਾਈ ਸਦ ਹੀ ਸੰਗੇ, ਅਨਦਿਨ ਗੁਰ ਮਿਲ ਗਾਏ। ਰਹਾਉ। ਛੋਡਿ ਨ ਜਾਈ ਸਦ ਹੀ ਸੰਗੇ, ਜਿਹੜਾ ਕਦੇ ਵੀ ਸਾਨੂੰ ਛੱਡ ਕੇ ਕਿਤੇ ਨਹੀਂ ਜਾਂਦਾ ਤੇ ਸਦਾ ਹੀ ਸਾਡੇ ਅੰਗ ਸੰਗ ਰਹਿੰਦਾ ਹੈ। ਅਤੇ ਮਹਾਰਾਜ ਕਹਿੰਦੇ, ਅਨਦਿਨ ਗੁਰ ਮਿਲ ਗਾਏ, ਅਰਥਾਤ ਕਿ ਰਾਤ ਦਿਨ ਆਪਣੇ ਗੁਰੂ ਮਹਾਰਾਜ ਜੀਆਂ ਨੂੰ ਮਿਲ ਕੇ ਅਸੀਂ ਐਸੇ ਹਰੀ ਜੀਆਂ ਦੇ ਗੁਣਾਂ ਨੂੰ ਗਾਉਣਾ ਕੀਤਾ ਹੈ। ਸੋ ਰਹਾਉ ਅਰਥਾਤ ਵਿਸ਼ਰਾਮ ਦੇ ਕੇ ਅੱਗੋਂ ਆਪਣੇ ਬਚਨ ਦੇ ਪਹਿਲੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਨੇ। ਕਹਿੰਦੇ, ਮਿਲਿਓ ਮਨੋਹਰ ਸਰਬ ਸੁਖ ਐਨਾ, ਤਿਆਗ ਨ ਕਤਹੂ ਜਾਏ। ਅਨਿਕ ਅਨਿਕ ਭਾਂਤ ਬਹੁ ਪੇਖੇ, ਪ੍ਰਿਆ ਰੋਮ ਨ ਸਮਸਰ ਲਾਏ। ਮਿਲਿਓ ਮਨੋਹਰ ਸਰਬ ਸੁਖ ਐਨਾ, ਅਰਥਾਤ ਕਿ ਮਨ ਨੂੰ ਚੁਰਾ ਲੈਣ ਵਾਲਾ, ਸਾਰੇ ਸੁੱਖਾਂ ਦੀ ਦਾਤ ਕਰਨੇ ਵਾਲਾ ਉਹ ਹਰੀ ਪਰਮੇਸ਼ਰ ਸਾਨੂੰ ਮਿਲਿਆ ਹੈ। ਅਤੇ ਮਹਾਰਾਜ ਕਹਿੰਦੇ, ਤਿਆਗ ਨ ਕਤਹੂ ਜਾਏ, ਅਰਥਾਤ ਕਿ ਹੁਣ ਉਹ ਕਦੇ ਵੀ ਤਿਆਗ ਕੇ ਸਾਨੂੰ ਕਿਤੇ ਨਹੀਂ ਜਾਂਦਾ, ਸਾਨੂੰ ਛੱਡ ਕੇ ਕਿਤੇ ਵੀ ਨਹੀਂ ਜਾਂਦਾ। ਕਹਿੰਦੇ, ਅਨਿਕ ਅਨਿਕ ਭਾਂਤ ਬਹੁ ਪੇਖੇ, ਪ੍ਰਿਆ ਰੋਮ ਨ ਸਮਸਰ ਲਾਏ। ਅਨਿਕ ਅਨਿਕ ਭਾਂਤ ਬਹੁ ਪੇਖੇ, ਅਰਥਾਤ ਕਿ ਅਨੇਕਾਂ ਹੀ ਅਨੇਕਾਂ ਭਾਂਤਾਂ ਦੇ, ਅਨੇਕਾਂ ਹੀ ਅਨੇਕਾਂ ਕਿਸਮਾਂ ਦੇ ਅਸੀਂ ਬਹੁਤ ਲੋਕ ਵੇਖੇ ਹਨ, ਜੋ ਆਪਣੇ ਪਰਮੇਸ਼ਰ ਹੋਣ ਦਾ ਦਾਅਵਾ ਕਰਦੇ ਸਨ। ਮਹਾਰਾਜ ਕਹਿੰਦੇ, ਪਰੰਤੂ ਅਸਲੀਅਤ ਤਾਂ ਇਹ ਹੈ ਕਿ ਪ੍ਰਿਆ ਰੋਮ ਨ ਸਮਸਰ ਲਾਏ, ਅਰਥਾਤ ਕਿ ਅਸਲ ਦੇ ਵਿੱਚ ਉਹ ਸਾਡੇ ਪਿਆਰੇ ਦੇ ਇੱਕ ਰੋਮ ਦੇ ਤੁੱਲ ਵੀ ਨਹੀਂ, ਉਹ ਸਾਡੇ ਪਿਆਰੇ ਦੇ ਇੱਕ ਵਾਲ ਦੇ ਬਰਾਬਰ ਵੀ ਨਹੀਂ। ਸੋ ਅੱਗੋਂ ਆਪਣੇ ਬਚਨ ਦੇ ਦੂਸਰੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਨੇ। ਕਹਿੰਦੇ, ਮੰਦਰ ਭਾਗ ਸੋਭ ਦੁਆਰੈ, ਅਨਹਦ ਰੁਣ ਝੁਣ ਲਾਏ। ਕਹੋ ਨਾਨਕ ਸਦਾ ਰੰਗ ਮਾਣੇ, ਗ੍ਰਿਹ ਪ੍ਰਿਆ ਥੀਤੈ ਸਦ ਥਾਏ।
ਮੰਦਰ ਭਾਗ ਸੋਭ ਦੁਆਰੈ, ਅਰਥਾਤ ਕਿ ਹੁਣ ਸਾਡਾ ਅੰਤਸ਼ਕਰਨ ਰੂਪੀ ਸਰੀਰ ਰੂਪੀ ਮੰਦਰ ਭਾਗਾਂ ਵਾਲਾ ਹੋ ਨਿਬੜਿਆ ਔਰ ਸਾਡੇ ਦੁਆਰੇ ਵੀ ਸੂਭਨੀਕ ਹੋਏ ਨੇ। ਕਿਵੇਂ? ਅਨਹਦ ਰੁਣ ਝੁਣ ਲਾਏ। ਹੁਣ ਮਹਾਰਾਜ ਕਹਿੰਦੇ ਸਾਡੇ ਅੰਤਸ਼ਕਰਨ ਰੂਪੀ ਘਰ ਦੇ ਵਿੱਚ ਅਕਾਲ ਪੁਰਖ ਵਾਹਿਗੁਰੂ ਜੀ ਦੇ ਅਨਹਦ ਸ਼ਬਦ ਦੀ ਰੁਣ ਝੁਣਕਾਰ ਲੱਗੀ ਹੈ। ਪਾਤਸ਼ਾਹ ਜੀ ਦਾ ਇਲਾਹੀ ਸੰਗੀਤ ਜਿਹੜਾ ਉਤਪੰਨ ਹੋਇਆ ਸਾਡੇ ਅੰਤਸ਼ਕਰਨ ਰੂਪੀ ਘਰ ਦੇ ਵਿੱਚ। ਕਹਿੰਦੇ, ਕਹੋ ਨਾਨਕ ਸਦਾ ਰੰਗ ਮਾਣੇ, ਗ੍ਰਿਹ ਪ੍ਰਿਆ ਥੀਤੇ ਸਦ ਥਾਏ। ਕਹੋ ਨਾਨਕ ਸਦਾ ਰੰਗ ਮਾਣੇ, ਕਹਿੰਦੇ ਨੇ ਪੰਜਵੇਂ ਨਾਨਕ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਿ ਹੁਣ ਅਸੀਂ ਸਦੀਵੀ ਤੌਰ ਤੇ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੇ ਰੰਗ ਅਥਵਾ ਪ੍ਰੇਮ ਨੂੰ ਮਾਣਨਾ ਕਰਦੇ ਹਾਂ। ਔਰ ਮਹਾਰਾਜ ਕਹਿੰਦੇ, ਗ੍ਰਿਹ ਪ੍ਰਿਆ ਥੀਤੇ ਸਦ ਥਾਏ, ਸਾਡੇ ਗ੍ਰਹਿ ਦੇ ਵਿੱਚ, ਹਿਰਦੇ ਰੂਪੀ ਘਰ ਦੇ ਵਿੱਚ ਸਾਡੇ ਪ੍ਰਿਆ ਜੀ, ਸਾਡੇ ਪਿਆਰਾ ਜੀ ਹੁਣ ਸਦੀਵੀ ਤੌਰ ਤੇ ਸਥਿਤ ਹੋਏ ਨੇ, ਉਹ ਸਦੀਵ ਥਾਂ ਵਾਲੇ। ਮਹਾਰਾਜ ਕਹਿੰਦੇ, ਮੰਦਰ ਭਾਗ ਸੋਭ ਦੁਆਰੈ, ਅਨਹਦ ਰੁਣ ਝੁਣ ਲਾਏ। ਕਹੋ ਨਾਨਕ ਸਦਾ ਰੰਗ ਮਾਣੇ, ਗ੍ਰਿਹ ਪ੍ਰਿਆ ਥੀਤੇ ਸਦ ਥਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।